ਮੈਂ ਖੀਰ ਵਿੱਚ ਆਈ ਕਹਿਣਾ ਚਾਹਣਾ ਹੱਥ ਜੋੜ ਕੇ ਜੇ ਬਾਦਲ ਸਾਹਿਬ ਮੇਰੇ ਪਿਤਾ ਤੋਂ ਕੋਈ ਗਲਤੀ ਹੋ ਗਈ ਜਾਂ ਮੈਥੋਂ ਹਰ ਗਲਤੀ ਹੋ ਗਈ ਮੈਂ ਆ ਦੀ ਝੋਲੀ ਪਾਉਣਾ ਉਹ ਵੀ ਬਲ ਕੁਝ ਵੀ ਹੋਤੀ ਪਰ ਕੌਮ ਨੂੰ ਕਹਿਣਾ ਹੈ ਅੱਜ ਉਸ ਦਿਨ ਤੇ ਇਕੱਠੇ ਹੋਏ ਆ ਜਿੱਦ ਗੁਰੂ ਸਾਹਿਬ ਨੇ ਟੁੱਟੀ ਗੰਢੀ ਆ ਥੋੜੀ ਆਪਣੀ ਪਾਰਟੀ ਨਾਲ ਜੇ ਥੋੜੀ ਕੋਈ ਵੀ ਨਰਮਾਜ਼ਗੀ ਹੈ ਅੱਜ ਗੰਢ ਲਿਓ ਆਪਣਾ ਰਿਸ਼ਤਾ ਦੇਖੋ ਤਾਂ ਬਚਾਂਗੇ ਕਾ ਆਪਣੇ ਚਿਹਰੇ ਤੇ ਖੁਸ਼ੀ ਹੋਣਗੇ ਤੇ ਆਏ ਜਿਹੜੇ ਆ ਝਾੜੂ ਵਾਲੇ ਆ ਕਾਂਗਰਸੀ ਆ ਜਿਨ੍ਹਾਂ ਦਾ ਪਛੋਕੜ ਆ ਅਸੀਂ ਤਾਂ ਤੁਹਾਡੇ ਵਾਸਤੇ ਮਰ ਵੀ ਜਾਵਾਂਗੇ ਅਸੀਂ ਸ਼ਹੀਦ ਵੀ ਹੋ ਜਾਵਾਂਗੇ ਜਿਵੇਂ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਪੰਨ ਤੇ ਚੜਦੀ ਕਲਾ ਵਾਸਤੇ ਹਰ ਕੁਰਬਾਨੀ ਦਿੱਤੀ ਓਵੇਂ ਮੈਂ ਉਹਨਾਂ ਦਾ ਬੇਟਾ ਤੁਹਾਨੂੰ वचन ਦਿੰਦਾ ਅੱਜ ਉਸ ਪੁੱਤਰ ਦਰਦੀ ਤੇ ਭਾਵੇਂ ਜਾਨ ਵੀ जान भी चली जाए पंजाब की खातर खालसा पांधी खातर खातर अमन शांति खातर की तरक्की खातर जो कुर्बानी दे रहे बादल परिवार दऊगा उन्हों का बच्चा दूगा वाहू जी का खालसा वाहू जी